ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਵੀਰ ਹਰਾਂ ਦਾ ਜਿਹੜਾ ਉਹ ਨੋਟ ਕਰਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਢੇਸੀਆਂ ਆ ਗਿਆ ਤੇ ਜ਼ਿਲ੍ਹਾ ਆ ਗਿਆ ਸੱਜਣੋ ਗੁਰਦਾਸਪੁਰ। ਕਲਾਨੌਰ ਵੀ ਇੱਥੋਂ ਨੇੜੇ ਆ ਤੇ ਕਿਲ੍ਹਾ ਲਾਲ ਸਿੰਘ ਵਾਲਾ ਵੀ ਇੱਥੋਂ ਨਜ਼ਦੀਕ ਆ। ਹਰਜਿੰਦਰ ਵੀਰ ਹਰਾਂ ਕੋਲੇ ਸੱਜਣੋ 3 ਕੁ ਦਿਨ ਪਹਿਲਾਂ ਸਮੇਂ 'ਚ ਤੁਹਾਨੂੰ ਇੱਕ ਵੀਡੀਓ ਵਿਖਾਈ ਸੀ ਤੇ ਤੁਹਾਡੇ ਪਿਆਰ ਸਤਿਕਾਰ ਸਦਕਾ ਭਰਾ ਹਰਾਂ ਦੀ ਵੀਡੀਓ ਅੱਜ ਆਪਾਂ ਫੇਰ ਵਿਖਾਉਣ ਲੱਗੇ ਆ। 6 ਐਨੀਮਲ ਆ ਜਿਹੜੇ ਤੁਹਾਨੂੰ ਸੱਜਣੋ ਵੀਡੀਓ ਦੇ ਵਿੱਚ ਆਪਾਂ ਵਿਖਾਵਾਂਗੇ, ਵਿੱਚੇ ਸੂਈਆਂ ਸਵਾਈਆਂ ਤੇ ਵਿੱਚ ਕੋਈ ਇੱਕ ਦੋ ਮਹੀਆਂ ਗੱਭਣਾਂ ਵੀ ਹੋ ਸਕਦੀਆਂ ਸੱਜਣੋ। ਸਾਰੀ ਡਿਟੇਲ ਆ ਜਿਹੜੀ ਵੀਰ ਹਰਾਂ ਤੋਂ ਲਵਾਂਗੇ ਤੇ ਜਿਹੜਾ ਵੀ ਪਸ਼ੂ ਤੁਹਾਡੇ ਪਸੰਦ ਆ ਜਾਂਦਾ, ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਸੱਜਣੋ ਪੈਸੇ ਖਰਚ ਕਰਨੇ ਆ। ਤੇ ਇੱਕ ਰਿਕਵੈਸਟ ਬੇਨਤੀ ਰਹੂਗੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਆ ਜਿਹੜਾ ਉਹ ਵੀ ਆਲ ਤੇ ਸੈੱਟ ਕਰ ਲਿਓ ਸੱਜਣੋ, ਕਿ ਵੀਡੀਓ ਜਿਹੜੀ ਵੀ ਅਪਲੋਡ ਕਰੀਏ ਤਾਂ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਜੇ ਤੇ ਕੋਈ ਆਪਣੀ ਪਸੰਦੀਦਾ ਪਸ਼ੂ ਜਿਹੜਾ ਉਹਦੀ ਖਰੀਦਦਾਰੀ ਕਰ ਸਕੋ। ਆਜੋ, ਚੰਗੇ ਕੱਦ ਕਾਠ ਵਾਲੀ ਵੱਡੀ ਝੋਟੀ ਤਾਜੀ ਸੂਈ, ਇਹ ਤੋਂ ਸ਼ੁਰੂ ਕਰਦੇ ਆਂ ਤੇ ਅੱਗੇ ਅੱਗੇ ਚੱਲਦੇ ਸਮੇਂ ਦੇ ਵਿੱਚ ਸਾਰੇ ਜਾਨਵਰ ਆਪਾਂ ਤੋਰ ਕੇ ਵੇਹਣੇ ਆ, ਸਾਰੀ ਡਿਟੇਲ ਲੈ ਕੇ ਸਾਂਝੀ ਕਰ ਦੇਣੀ ਤੁਹਾਡੇ ਨਾਲ। ਧੰਨਵਾਦ, ਜੁੜੇ ਰਹੋ ਐਂਡ ਤੱਕ। ਹਰਜਿੰਦਰ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ?
ਵਧੀਆ ਵਧੀਆ ਵੀਰ ਜੀ।
ਚੜ੍ਹਦੀ ਕਲਾ ਨਾ?
ਮੈਂ ਨਾ ਵੀ ਐਂਡ ਹੀ ਹੋ ਗਈ ਆ।
ਠੀਕ ਹੈ ਜੀ।
ਅੱਧੇ ਘੰਟੇ ਦੇ ਵੀਰ ਜੀ ਡੰਗਰ ਸਾਰੇ ਵਿਕ ਗਏ।
ਚਲੋ ਸ਼ੁਕਰ ਆ ਦਾਤੇ ਦਾ।
5 ਜਾਂ 4 ਦਿਨ ਹੋ ਗਏ ਵੀਡੀਓ ਬਣਾਉਂਦੇ ਨੂੰ, ਬਣਾਈ ਨੂੰ ਹਨਾ।
ਹਾਂਜੀ ਹਾਂਜੀ।
ਹਾਲੀ ਤੱਕ ਪਹਿਲੀ ਵੀਡੀਓ ਦੇ ਫੋਨ ਆਉਣ ਡਿਆ ਨੂੰ।
ਹਾਂ, ਵੀ ਚੱਲ ਗਈ ਚੰਗੀ।
ਵੀ ਫੋਨ ਇੰਨਾ ਆਈ ਜਾਂਦਾ ਵੀ ਵੀਰ ਲਿਆਓ ਮਈਆਂ, ਪਾਓ ਵੀਡੀਓ, ਪਾਓ ਵੀਡੀਓ, ਦੋ ਮਾਲ।
ਹਾਂਜੀ।
ਹੁਣ ਵੀਰ ਜੀ ਟਾਈਮ ਲੱਗ ਜਾਂਦਾ, ਤੁਹਾਨੂੰ ਪਤਾ ਮਾਲ ਮਾੜੇ ਡੰਗਰ ਲੈਣੇ ਹੋਣ ਤੇ ਮਾੜਾ ਮਾਲ ਲੈਣਾ ਤੇ ਸਵੇਰੇ ਇਕੱਠੇ ਕਰ ਲਈਦੇ ਆ।
ਲੱਗ ਜਾਂਦਾ ਵੀਰੇ, ਲਿਆ ਕੇ ਪਸ਼ੂ 2 ਦਿਨ ਸੈੱਟ ਵੀ ਕਰਨਾ। ਕਰ ਲਈਦੇ ਆ, ਸਿਆਣੀ ਗੱਲ ਆ ਹਰਜਿੰਦਰ।
ਪਰ ਮਾਲ ਲਈਦਾ ਚੁਣ ਚੁਣ ਕੇ।
ਬਿਲਕੁਲ। ਤੇ ਆਪਣਾ ਐਡਰੈਸ ਸ਼ਾਹ ਜੀ?
ਵੀਰ ਜੀ ਪਿੰਡ ਢੇਸੀਆਂ ਜੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਮੋਬਾਈਲ ਨੰਬਰ ਹੈਗਾ 70873 92751, 99885561412।
ਹਾਂਜੀ। ਇਹਨਾਂ ਤੇ ਕਰੇ ਕੋਈ ਵੀ ਭੈਣ ਭਰਾ ਗੱਲਬਾਤ ਆਪਣੇ ਨਾਲ।
ਹਾਂਜੀ ਹਾਂਜੀ ਵੀਰ ਜੀ।
ਤੇ ਵੀਰ ਦਾ ਫਿਰ ਜ਼ਿਕਰ ਵੀ ਕਰ ਦਈਏ।
ਇਹਦਾ ਨਾਮ ਮੇਜਰ ਸਿੰਘ।
ਮੇਜਰ ਸਿੰਘ।
ਹਾਂਜੀ।
ਚਲੋ, ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਵੀਰੇ ਐਂਡ ਹੋ ਗਈ ਯਾਰ, ਅੱਗੇ ਵੀ
ਸ਼ੁਕਰ ਆ।
ਐਂਡ ਐਂਡ ਵੀਡੀਓ
ਆਪਾਂ ਵੀਡੀਓ ਪਾਉਂਦੇ ਹੁੰਦੇ ਹਾਂ।
ਠੀਕ ਆ।
ਅੱਗੇ ਵੀ ਚੱਲ ਮਾਲ ਮਤਲਬ 2-4 ਦਿਨ, ਮਤਲਬ ਇੱਕ ਦੋ ਦਿਨ ਫੋਨ ਆਉਣਾ ਖਤਮ।
ਅੱਗੇ ਪਾਉਂਦੇ ਰਹੇ ਆਪਾਂ, ਪਹਿਲਾਂ ਪਾਉਂਦੇ ਰਹੇ ਵੀਡੀਓ ਬੜੀ ਛੇਤੀ।
ਹਾਂਜੀ,
ਬਾਕੀ ਨਾਲੇ ਨਾ ਵੀਰਾਂ ਨੂੰ ਕਈਆਂ ਨੂੰ ਵਹਿਮ ਹੋ ਗਿਆ ਵੀ ਸਾਡੇ ਤੋਂ ਬਾਅਦ ਨਾ ਦੁਨੀਆ ਖਤਮ ਹੈ,
ਕੰਮ ਖਤਮ ਆ, ਚੱਲਣਾ ਨਹੀਂ ਕੰਮ
ਹਾਂ, ਹੁੰਦਾ ਕਈ ਵਾਰੀ।
ਪਰ ਵੀਰੇ ਐਂਡ ਹੋ ਗਈ ਯਾਰ।
ਐਂਡ
ਹਾਂਜੀ
ਓਂਕਾਰ ਵੀਰ ਦੀ ਬਹੁਤ ਬਹੁਤ ਮਿਹਰਬਾਨੀ, ਤੁਹਾਡੇ ਨਾਲ ਮਿਲਾਇਆ, ਤੁਹਾਡੀ ਸਭ ਤੋਂ ਜ਼ਿਆਦਾ ਵੀ ਤੁਸੀਂ ਸਾਡੇ ਕੋਲ ਆਏ।
ਹਾਂਜੀ ਹਾਂਜੀ। ਨਹੀਂ ਨਹੀਂ, ਧੰਨਵਾਦ ਉਹ ਪ੍ਰਮਾਤਮਾ ਦਾ ਜਿਹਨੇ ਆਪਣੇ ਮੇਲ ਕਰਾਇਆ।
ਪਤਾ ਵੀਰਾਂ ਨੂੰ ਕੀ ਹੋ ਗਿਆ ਕਈਆਂ ਨੂੰ ਵੀ ਖਰੇ ਅਸੀਂ ਮੰਨ ਲਓ ਵੀਡੀਓ ਨਾ ਪਾਵਾਂਗੇ ਤੇ ਮਾਲ ਨਹੀਂ ਵਿਕਣਾ।
ਹਾਂਜੀ, ਨਹੀਂ ਨਹੀਂ, ਇਹ ਤਾਂ ਪ੍ਰਮਾਤਮਾ ਨੇ ਚੁੰਝ ਲਾਈ ਆ, ਚੋਗ ਦੇਣੀ ਆ,
ਨਹੀਂ, ਹਰ ਇੱਕ ਨੂੰ ਵੀਰ ਜੀ ਰੋਟੀ ਪਾਣੀ
ਚੱਲਣਾ ਜਾਣਾ ਕੰਮ ਜੀ।
ਹਨਾ, ਮਿਲਣਾ ਹੀ ਮਿਲਣਾ।
ਮਿਲਣਾ ਹੀ ਮਿਲਣਾ। ਵੀ ਅਸੀਂ ਨਾ ਬਣਾਵਾਂਗੇ ਵੀਡੀਓ ਤਾਂ ਕਿਸੇ ਨੇ ਬਣਾਉਣੀ ਨਹੀਂ ਖਰੇ, ਜਾਂ ਨਾ ਆਪਣੇ ਚੈਨਲ ਬਣਾ ਲਏ ਆ, ਉਹ ਚ ਵੀਰ ਜੀ ਕਿਸੇ ਦਾ ਕੋਈ ਰੋਲ ਨਹੀਂ ਹੋਣਾ।
ਹਾਂਜੀ, ਨਹੀਂ ਵੀਰੇ, ਚੋ ਕੋਈ ਗੱਲ ਨਹੀਂ, ਜੋ ਲਿਖਿਆ ਉਹ ਪ੍ਰਮਾਤਮਾ ਨੇ ਦੇਣਾ ਹੀ ਦੇਣਾ।
ਜੋ ਕਰਨਾ ਜੋ ਮਿਲਣਾ ਹੀ ਮਿਲਣਾ।
ਹਾਂ, ਉਹ ਕੋਈ ਨਹੀਂ ਖੋ ਸਕਦਾ।
ਪਹਿਲਾਂ ਤੁਹਾਡੇ ਕੋਲ ਪਹਿਲੀ ਜਿਹੜੀ ਵੀਡੀਓ ਬਣਾ ਅੱਧੇ ਘੰਟੇ ਦਾ ਸਾਰਾ ਮਾਲ ਵੇਚ ਗਿਆ। ਹੁਣ ਵੀ ਵੀਰ ਜੀ ਝੋਟੀਆਂ ਲਿਆਂਦੀਆਂ ਆਪਣੇ ਕੋਲ ਤੇ ਨਗੀਨੇ ਲਿਆਂਦੇ ਨੇ।
ਚਲੋ ਸ਼ੁਕਰ ਆ ਦਾਤੇ। ਬਾਕੀ ਭੈਣਾਂ ਭਰਾ ਦੱਸਣਗੇ।
ਬਾਕੀ ਵੀਰ ਭਰਾ ਕਰਨ ਕਮੈਂਟ, ਦੱਸਣ ਕਿਹੜੀ ਗਲਤੀ ਸਾਡੇ ਚੋਂ ਕੱਢਾਂਗੇ।
ਹਾਂ, ਉਦੋਂ ਬਾਅਦ ਉਹਦਾ ਸੁਧਾਰ ਕਰਾਂਗੇ।
ਹਾਂਜੀ
ਹਰਜਿੰਦਰ ਵੀਰੇ, ਆ ਮੈਂਹ ਆਪਣੀ ਕਿਹੜਾ ਸੂਆ ਸੂਪੀ?
ਵੀਰ ਜੀ, ਦੂਜਾ ਸੂਆ ਝੋਟੀ ਸੂਈ ਪਰਸੋਂ ਦੀ, ਇਹ 12 ਕਿਲੋ ਬੋਲਾ ਹੋਊ ਝੋਟੀ ਥੱਲੇ, ਪੱਕਾ ਬੋਲਾ ਹੋਊ, ਆ ਮੱਛੀ ਮੋਟਰ ਵਾਂਗੂ ਆਊਗੀ।
ਕਿਆ ਬਾਤ ਆ, 12 ਕਿਲੋ ਬੋਲੇ ਤੋਂ ਸਟਾਰਟ ਹੋ ਗਈ।
ਬੱਚਾ ਲਾ ਕੇ ਦਿਖਾਵਾਂਗੇ।
ਅੱਛਾ, ਤੇ ਬੱਚਾ ਕੱਟਾ
ਹਾਂਜੀ, ਕੱਟਾ ਦੇਤਾ ਜੀ।
ਆ ਗਿਆ
ਤੇ ਓਕੇ ਰਿਪੋਰਟ, ਜੇਰ ਜੂਰ ਪੈ ਕੇ ਐਨ ਮੁਕੰਮਲ।
ਬਿਲਕੁਲ ਵੀਰ ਜੀ ਗਰੰਟੀ ਹੋਊਗੀ,
ਸਾਫ ਹੋ ਗਈ।
ਠੀਕ ਆ, ਲਿਆਓ ਜੀ।
1 ਰੁਪਈਏ ਦਾ ਲਾਂਭਾ ਨਹੀਂ ਆਊਗਾ। ਤੁਸੀਂ ਗੱਲ ਕਰੋ ਜੇ ਤੁਹਾਨੂੰ ਕੋਈ ਫੋਨ ਆਇਆ ਸਾਡਾ।
ਨਾ ਜੀ ਨਾ, ਧੰਨਵਾਦ। ਲਿਆਓ ਸੱਜਣੋ, ਤੋਰ ਚੈੱਕ ਕਰੋ, ਪਿੱਠ ਪੁੜਾ, ਕੱਦ ਕਾਠ, 12 ਕਿਲੋ ਬੋਲੇ ਤੋਂ ਸਟਾਰਟ ਹੋਈ ਆ, ਦੂਜਾ ਸੂਆ ਝੋਟੀ, 3 ਦਿਨ ਦੀ ਸੂਈ।
ਤਿੰਨ ਦਿਨ ਸੂਈ ਆ
ਸਿੰਗ ਵੀ ਬਹੁਤ ਚੰਗਾ ਤੇ ਬਾਡੀ ਸਟਰਕਚਰ ਵੀ ਬਹੁਤ ਸੋਹਣਾ ਤੇ ਲੇਵਾ ਓਨਾ ਹੀ ਗਾਂਹ ਨੂੰ ਤੇ ਓਨਾ ਹੀ ਪਛਾਣ ਨੂੰ ਸੱਜਣੋ। ਤੇ ਹਰਜਿੰਦਰ ਵੀਰੇ, ਦੁੱਧ ਕਰਮ ਵਾਲੀ ਆਈਡੀਆ ਆਪਾਂ ਲਾ ਸਕਦੇ ਕੋਈ?
ਵੀਰ ਜੀ, 15-16 ਕਿਲੋ ਦਊਗੀ ਮਹੀਂ, 12 ਕਿਲੋ ਬੋਲਾ ਹੀ ਹੋਊਗਾ।
ਹਾਂ, ਦੇਊਗੀ।
ਕੱਚਾ ਦੁੱਧ ਲਾ ਲਓ, ਬੋਲਾ ਲਾ ਲਓ, ਹਨਾ,
ਹਾਂ, ਦੇਊਗੀ 15-16 ਦੁੱਧ
ਆਰਾਮ ਨਾਲ ਦਊਗੀ ਵੀਰ।
ਖੁੱਲਾ ਡੁੱਲਾ। ਬਾਕੀ ਤੋਰ ਬਹੁਤ ਚੰਗੀ ਮੈਂਹ ਦੀ।
ਪਰ ਥੋੜਾ ਮੌਸਮ ਵੀ ਗੰਦਾ ਵਾ
ਸੱਜਣੋ, ਤੋਰ ਵੇਖੋ ਕਿੱਡੀ ਕਰਮ ਵਾਲੀ ਦੀ ਘੋੜੀ ਵਰਗੀ ਆ, ਬਹੁਤ ਸੋਹਣੀ ਤੋਰ ਆ ਤੇ ਲੇਵਾ ਭਾਂਡਾ ਵੀ ਕਰਮਾਂ ਵਾਲੀ ਨੂੰ ਚੰਗਾ ਲੱਗਾ ਹੋਇਆ। ਕਰ ਲਓ ਚੈੱਕ, ਵੇਖੋ ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ ਨਾ ਇੱਕੋ ਜਿਹੀ ਲੱਗੀ ਆ।
ਵੀਰ ਜੀ, ਬਹੁਤ ਠੰਡੀ ਸੀਲ।
ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਵੇਖ ਲਓ, ਵੇਖ ਲਓ, ਲਾ ਦਿਓ, ਲਾ ਦਿਓ, ਲਾ ਦਿਓ, ਕੋਈ ਚੱਕਰ ਹੀ ਨਹੀਂ।
ਬੱਚਾ ਲਾ ਕੇ ਦਿਖਾਈਏ,
ਜਦੋਂ ਹੁਣ ਆ ਹੀ ਗਏ ਤੇ ਫੇਰ ਆ ਜਾਂਦਾ।
ਕੋਈ ਭੂੜ ਛੱਟਾ ਕੋਈ ਟੁੱਕ
ਹਾਂ, ਨਾੜ ਗੰਢ ਸਾਰਾ ਪਤਾ ਲੱਗ ਜਾਂਦਾ। ਲਓ ਵੀ ਸੱਜਣੋ, ਕੱਟਾ ਛੱਡਤਾ ਵੀਰ ਨੇ ਹਰਜਿੰਦਰ ਨੇ ਤੇ ਤੁਹਾਨੂੰ ਧਾਰਾਂ ਕਹਿੰਦਾ ਚੈੱਕ ਕਰਾ ਦਈਏ।
ਅੜੀ ਬਾਲਟੀ ਓਏ।
ਲੇਵਾ ਗਾਂਹ ਨੂੰ ਬਹੁਤ ਚੰਗਾ ਮੈਂਹ ਦਾ, ਸਾਰੀ ਚੰਗੀ ਆ, ਬਾਕੀ
ਵੀਰ ਜੀ ਓਨਾ ਹੀ ਪਛਾਣ ਨੂੰ ਤੇ ਓਨਾ ਹੀ ਗਾਂਹ ਨੂੰ ਜੇ।
ਗਾਂਹ ਨੂੰ। ਤੇ ਹਰਜਿੰਦਰ ਵੀਰੇ, ਆਪਾਂ ਨਾਲ ਨਾਲ ਮੈਂਹ ਵੀ ਪਸਮ ਦੀ ਆਪਣੀ ਤੇ ਆਪਾਂ ਗੱਲਾਂ ਕਰੀ ਚੱਲੀਏ, ਦੇਵਾਂਗੇ ਕਿੰਨੇ ਦੀ ਆਪਾਂ ਭੈਣਾਂ ਭਰਾਵਾਂ ਨੂੰ?
ਮਾੜੀ ਮੋਟੀ ਜਿੰਨੇ ਦੀ ਵੀਰ ਕਹੋਗੇ ਸੁੱਟਦੇ ਆ, ਸੁੱਟਣ ਵਾਲੀ ਗੱਲ ਕਰਾਂਗੇ।
ਨਹੀਂ, ਆਪਾਂ ਮਾਲਕ ਦਾ ਲੈ ਕੇ ਨਾ।
ਵੀਰ ਜੀ ਵੇਚਣ ਵਾਲੇ ਝੋਟੀ ਵੇਚ ਦੇਣਗੇ ਡੇਢ ਦੀ।
ਠੀਕ ਆ,
ਗੱਲ ਉਦੋਂ ਵੀ ਆਪਾਂ ਕੀਤੀ ਵੀ ਜਿੰਨਾ ਵੱਡਾ ਅੱਡਾ ਓਨਾ ਵੱਡਾ ਰੇਟ ਆ।
ਹਾਂਜੀ,
ਤੇ ਆਪਾਂ ਵੀਰ ਜੀ ਮੁੱਲ ਕਰਨੇ ਆ 1.25 ਲੱਖ ਤੇ 1.15 ਦੀ ਝੋਟੀ ਦੇ ਦਾਂਗੇ।
ਠੀਕ ਆ, 1,15,000 ਦੀ। ਪਸਮਾ ਜਿਹੜਾ ਝੋਟੀ ਨੇ ਕਰ ਲਿਆ ਸੀ, ਓਕੇ ਰਿਪੋਰਟ।
ਦੇਖੋ ਵੀਰ ਜੀ,
ਹਾਂ ਵੀਰੇ, ਮਾਰ ਦੇ ਦੋ ਦੋ ਧਾਰਾਂ ਮੇਰਾ ਭਰਾ।
ਲਓ ਵੀਰ ਜੀ ਅਗਲੀ ਜੁੜੀ
ਇਹ ਅਗਲੇ ਥਣਾਂ ਦੀ ਚਵਾਈ ਚੈੱਕ ਕਰੋ ਸੱਜਣੋ।
ਕਿਆ ਬਾਤ ਆ। ਨਹੀਂ ਠੀਕ ਆ ਜੱਟਾ, ਦੇ ਦੂਗੀ ਦੁੱਧ ਝੋਟੀ। ਚੋਣ ਬਹੁਤ ਖਰੀ ਆ।
ਵੀਰੇ ਚੋਣ ਤੋਂ ਹੀ ਪਤਾ ਲੱਗ ਜਾਂਦਾ ਡੰਗਰ ਦਾ, ਵੇਖੋ।
ਹਾਂ, ਕੋਈ ਸ਼ੱਕ ਨਹੀਂ। ਵੇਖੋ ਸੱਜਣੋ, ਆਉਂਦੀ ਨਾ ਮੋਗੇ ਵਾਂਗੂ, ਓਕੇ ਰਿਪੋਰਟ ਚਵਾਈ ਆ ਮੈਂ ਦੀ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਹੈ।
ਇਹ ਕਿੰਨੇ ਦੀ ਕਹਿਤੀ ਆਪਾਂ? 1.15 ਦੀ?
ਵੀਰ ਜੀ 1.15 ਦੀ ਝੋਟੀ ਦੇ ਦਾਂਗੇ, ਥੋੜੀ ਬਹੁਤੀ ਭਾਲ ਵੀ ਹੈਗੀ ਝੋਟੀ ਦੀ।
ਠੀਕ ਆ, ਨਹੀਂ ਕੋਈ ਚੱਕਰ ਨਹੀਂ, ਓਕੇ ਆ।
ਉਹ ਪਿੱਛੇ ਫੁੱਲ ਵੱਡੀ ਝੋਟੀ ਹੈ, ਫੁੱਲ ਵੱਡੀ।
ਹਾਂ, ਕੋਈ ਸ਼ੱਕ ਨਹੀਂ। ਤੇ ਸੱਜਣੋ ਤਾਜੀ ਸੂਈ ਆ ਕਰਕੇ ਨਾ, ਹਾਂ ਓਕੇ ਰਿਪੋਰਟ ਰਹੂਗੀ।
ਪਰਸੋਂ ਦੀ ਸੂਈ ਵੀਰ ਜੀ।
ਤੇ ਅੱਗੇ ਵੀਰੇ ਇੱਕ ਆ ਗਈ
ਪਹਿਲਣ ਝੋਟੀ ਦੇ ਵੀਰ ਜੀ,
ਪਹਿਲਣ ਝੋਟੀ। ਕਿਆ ਬਾਤ, ਠੀਕ ਆ।
ਚਾਰ ਦੰਦ ਹੋਊਗੀ
ਪਹਿਲਣ ਸੂਈ ਆ ਤੇ ਮੂੰਹੋਂ ਚੌਗੀ।
ਵੀਰ ਜੀ। ਇੱਕ ਸਿੰਗ ਦੀ ਖੋਖੀ ਲੱਥੀ, ਬਾਅਦ ਚ ਮੇਰਾ ਵੀਰ ਕੋਈ ਕਹੇ ਨਾ, ਹਨਾ
ਬਾਕੀ ਹਾਲਾ ਜਿਹੜਾ ਨਕਸ਼ਾ ਸਿੰਗ ਦੂਜੇ ਦਾ ਕੋਕਾ ਹੀ ਸੀ।
ਵੀਰੇ। ਪਰ ਸਿੰਗ ਨੂੰ ਥੋੜੀ ਜਿਹੀ ਮਾਰ ਖਾਂਦੀ ਕੱਟੀ, ਕੱਟੀ ਡੇਢ ਡੇਢ ਕਰਦੀ ਹੈ
ਵਾਕਈ ਬਾਹਲੀ ਚੰਗੀ ਆ ਹਨਾ। ਥੱਲਿਓਂ ਵੀ ਬੜੀ ਖਬਰਦਾਰ ਆ ਸੱਜਣੋ, ਕਰੋ ਚੈੱਕ। ਵੇਖੋ ਲੇਵੇ ਭਾਂਡੇ ਨੂੰ ਨਾ। ਤੇ ਵੀਰੇ ਸੂਈ ਹਰਜਿੰਦਰ ਕਿੰਨੇ ਦਿਨਾਂ ਦੀ ਆ
ਵੀਰ ਜੀ। 10 ਦਿਨ ਦੀ ਸੂਈ ਜੇ, ਇਹਦੇ ਮਗਰ ਕੱਟੀ ਆ ਪਰ ਨਗੀਨਾ ਹੀ ਆ।
ਜਿਹੜੀ ਉਹ ਬੱਧੀ ਆਪਾਂ?
ਆਹ ਕੱਟੀ ਇਹਦੇ ਮਗਰ,
ਆਪ ਵੀ ਕੱਟੀ ਤੇ ਮਗਰ ਵੀ ਕੱਟੀ।
ਆਪਣੇ ਤੋਂ ਵੱਧ ਕੇ ਕੱਟੀ ਹੈ ਮਗਰ ਵੀ।
ਵਾਕਿਆ ਹੀ ਸੱਜਣੋ,
ਹਾਂ ਕੀ ਕਹਿੰਦੇ ਹੁੰਦੇ, ਦੋਧੀਆਂ ਦੇ ਕੱਟੇ ਵਾਂਗੂ ਭਲੀ ਆ ਕਿ।
ਵਾਕਿਆ ਹੀ ਝੋਟੀ ਆਪ ਵੀ ਬਹੁਤ ਸੁੰਦਰ ਆ ਸੱਜਣੋ।
ਹੋ ਪਿੱਛੇ
ਵੇਖੋ ਲੇਵਾ ਭਾਂਡਾ ਨਾ ਕਰਮ ਵਾਲੀ ਗਾਵਾਂ ਵਾਲਾ ਲਈ ਫਿਰਦੀ ਆ।
ਵੀਰ ਜੀ, ਬਹੁਤ ਚੰਗੀ, ਇਹਦੀ ਵੀ ਚੋਣ ਬੜੀ ਜੇ।
ਵੇਖੋ ਵੀਰੇ ਮਾੜੀ ਜੀ ਪੂਛ ਫੜੀ। ਇਹ ਆ ਵੇਖੋ ਸੱਜਣੋ, ਵੇਖੋ ਸੱਜਣੋ, ਇਹਨੂੰ ਤਾਂ ਲੋੜ ਹੀ ਨਹੀਂ ਜੱਟਾ, ਕਿੱਲੇ ਠੋਕੀ ਫਿਰਦੀ ਆ ਨਾ।
ਇਹਨੂੰ ਕਹਿੰਦੇ ਇਹਨੂੰ ਵੀ ਬੱਚਾ ਲਾ ਦਿੰਦੇ, ਚੋਣ ਇਹਦੀ ਬੜੀ ਚੰਗੀ।
ਤੇ ਕੋਈ ਗੱਲ ਨਹੀਂ, ਆਹ ਕੱਟੀ ਇਹਦੀ ਹੈ ਨਾ,
ਉਹ ਬੱਚਾ ਲਾ ਗਿਆ ਮਾੜਾ ਮੋਟਾ। ਇਹਦੀ ਕੱਟੀ ਦੇ ਵੀਰ ਜੀ ਵੇਖੋ ਕਿਦਾਂ ਸਾਂਭੀ ਗਈ।
ਬਹੁਤ ਸੁੰਦਰ ਕੱਟੀ ਤੇ ਚੰਗੇ ਟੀਕੇ ਦੀ।
ਆਹ ਤਾਂ 6 ਮਹੀਨੇ ਚ ਮਹੀਂ ਬਣ ਜਾਂਦੀ ਹੈ।
ਹਾਂ, ਕਿੱਡਾ ਪਿੱਠ ਪੁੜਾ ਲੱਗਾ ਹਨਾ।
ਹਾਂਜੀ,
ਤੇ ਇਹਦਾ ਸ਼ਾਹ ਜੀ ਰੇਟ
ਮੁੱਲ ਵੀਰ ਜੀ 1.15,
1,15,000,
ਆਪਾਂ ਦਾਂਗੇ 97 ਦੀ।
90 ਤੇ 97 ਦੀ।
7 97 ਚ ਵੀ ਮਾਨ ਕਰ ਦਾਂਗੇ, 95 ਦੀ ਦੇ ਦਾਂਗੇ ਯਾਰ।
ਕਿਆ ਬਾਤ ਆ। ਲਓ ਵੀ ਸੱਜਣੋ, ਲੁੱਟ ਲਿਓ ਮੇਲਾ, ਕਰ ਦਿਓ ਬਾਈ ਨੂੰ ਵਿਹਲਾ, ਕਿਉਂਕਿ ਫੇਰ ਨਵੀਆਂ ਲੈ ਕੇ ਆਊਗਾ।
ਬਹੁਤ ਜ਼ਿਆਦਾ ਵੀਰ ਜੀ, ਬਹੁਤ ਹਰਿਆਣੇ ਦੀਆਂ ਵੀਰ ਜੀ ਝੋਟੀਆਂ ਦੋ ਲਿਆਂਦੀਆਂ, ਇੱਕ ਸੇਲ ਹੋ ਗਈ ਆ। ਤੁਹਾਡੇ ਅੱਗੇ ਅੱਗੇ ਮੈਂ ਤੁਹਾਨੂੰ ਗੱਡੀ ਮਿਲੀ ਹੋਏ, ਸੇਲ ਹੋ ਗਈ ਝੋਟੀ ਇੱਕ ਹੁਣੇ ਇਹਦੇ ਨਾਲ ਹੀ ਆਈ।
ਠੀਕ ਆ। ਇਹਦੀ ਭੈਣ ਜਿਹੜੀ ਇਹਦੇ ਨਾਲ ਆਈ, ਕਿਆ ਬਾਤਾਂ।
ਹਾਂਜੀ ਹਾਂਜੀ, ਮਤਲਬ ਤੁਹਾਨੂੰ ਯਾਰ ਕਰਾਂਗੇ।
97 ਚੋਂ ਵੀ ਮਾਨਤਾਨ ਕਿ 95 ਦੀ ਹਾਂ ਨਾ।
ਨਹੀਂ 95 ਦੀ ਹਾਂ ਨਾ
ਕਿਆ ਬਾਤ ਆ। ਇੱਕ ਆ ਗਈ ਅੱਗੇ ਆਹ ਗੱਭਣ।
ਵੀਰ ਜੀ, ਦੂਜਾ ਸੂਆ ਝੋਟੀ ਜੀ,
ਲਿਆ ਹਰਜਿੰਦਰ ਵੀਰੇ ਇਹਨੂੰ ਵੀ। ਬੜਾ ਕੱਦ ਕੁੱਦ ਇਹਦਾ ਵੀ ਹੈ ਨਾ,
ਨੀਲੀ ਜੰਮਦੀ ਜੀ।
ਨੀਲੀ ਦਾ ਪੱਖ ਰੱਖਦੀ ਆ ਹਨਾ। ਦਿਨ ਕਿੰਨੇ ਲੈ ਜੂ?
ਸਾਰੀ ਤੇ ਕੋਈ ਪੰਜ ਚਾਰ ਲੈ ਜਾਊਗੀ। ਮੱਥਾ ਵੀ ਬੱਲਾ, ਅੱਖਾਂ ਵੀ ਨੀਲੀਆਂ।
ਲਓ ਵੀ ਸੱਜਣੋ, 3 ਨੰਬਰ ਝੋਟੀ ਚੈੱਕ ਕਰ ਲਓ, ਦੋਨਾਂ ਅੱਖਾਂ 'ਚ ਜਵਾਬ ਹੈਗੇ ਆ, ਬੇਫਿਕਰ ਹੋ ਜਿਓ। ਤੇ ਸਿੰਗ ਵੀ ਬਹੁਤ ਚੰਗਾ ਤੇ ਕੱਦ ਕਾਠ ਵੀ ਚੰਗਾ, ਲੇਵਾ ਭਾਂਡਾ ਖੁੱਲਾ ਤਿਆਰ ਕਰ ਜੂਗੀ। ਤੇ ਸੂਆ ਕਿਹੜਾ ਹਰਜਿੰਦਰ ਵੀਰੇ ਇਹ?
ਵੀਰ ਜੀ ਦੂਜਾ ਸੂਆ ਸੂਣੀ ਜੀ।
ਪਲੂਨ ਨੇ ਕੀ ਦੁੱਧ ਦਾ ਰਿਕਾਰਡ ਕੋਈ ਪੁੱਛਿਆ ਮਾਲਕਾਂ ਤੋਂ ਥੋੜਾ ਬਹੁਤਾ?
ਤੂੰ 12 ਕਿਲੋ ਕਹਿੰਦੇ ਵੀਰ ਦਿੱਤਾ।
12 ਕਿਲੋ ਦੁੱਧ ਕਰਮ ਵਾਲੀ ਨੇ ਦਿੱਤਾ।
ਬਹੁਤ ਜ਼ਿਆਦਾ ਚੰਗੀ ਝੋਟੀ ਹੈ ਵੀ।
ਹਾਂ, ਕੁਆਲਿਟੀ ਬਹੁਤ ਆ। ਲਓ ਵੀ ਸੱਜਣੋ, ਕਰੋ ਚੈੱਕ। ਬਾਕੀ ਚੋਣ ਬਹੁਤ ਚੰਗਾ ਹੋਊਗਾ ਹਨਾ,
ਚੋਣ ਦੇ ਵੀਰ ਜੀ ਐ ਮੱਛੀ ਮੋਟਰਾਂ ਨੂੰ ਆਉਂਦੀ ਇਹਦੇ।
ਥਣ ਵਾਲਾ ਕੰਮ ਦਾ ਲੱਗਾ ਕਰਮ ਵਾਲੀ ਨੂੰ।
ਬਹੁਤੀ ਠੰਡੀ ਵੀ ਸੀਲ ਵੀ ਬੜੀ ਆ।
ਠੀਕ ਆ, ਦਿਨ ਲੈ ਜੂ ਹਫਤੇ ਦੇ ਵਿੱਚ ਵਿੱਚ ਤਾਂ ਸੂਪੂ
ਸੂਪਣੀ ਵੀਰ ਜੀ ਪਹਿਲੋਂ ਸੂਬੇ ਜੀ 2 3 4।
ਆ, 5-4 ਦਿਨ ਹੀ ਕੱਢੂਗੀ ਹਨਾ।
ਹਾਂਜੀ,
ਓਕੇ ਆ। ਲਓ ਵੀ ਸੱਜਣੋ ਵੇਖੋ, ਟੌਪ ਦੀ ਆ ਝੋਟੀ ਇਹ ਵੀ 3 ਨੰਬਰ ਤੇ।
ਬਹੁਤ ਵੀਰ ਜੀ ਸਾਫ ਸੁਥਰੀ ਵੇਖੋ ਐ ਕੋਈ ਗੱਲਬਾਤ ਨਹੀਂ।
ਹਾਂ, ਥਣ ਵਾਲਾ ਕੰਮ ਦਾ ਲੱਗਾ, ਹੋਰ ਗੱਲਾਂ ਦੀਆਂ ਗੱਲਾਂ ਝੋਟੀ ਨੂੰ ਕਿ ਸਾਰੀ ਚੰਗੀ ਹੈ ਕਹਿ ਦਈਏ।
ਬਹੁਤੀ ਚੰਗੀ ਹੈ ਵੀਰ ਜੀ ਕੱਟੀ।
ਤੇ ਇਹਦਾ ਰੇਟ
ਰੇਟ ਮੈਂ ਨਾ ਤੁਸੀਂ ਦੱਸ ਦਿਓ
ਨਹੀਂ, ਆਹ ਕੱਟੀ ਦਾ ਰੇਟ ਜਮਾਂ ਜਾਇਜ਼ ਕੀਤਾ ਤੂੰ, ਪੜਾਕੇ ਪੈਣੇ ਇਹਦੇ।
ਵੀਰ ਜੀ, ਇਹਦਾ ਵੀ ਮੁੱਲ ਹੈਗਾ ਜੀ 1.10।
ਠੀਕ ਆ,
ਕਹਿਣ ਨੂੰ ਇਹ ਵੀ ਆਪਾਂ 97 ਦੀ, ਮਤਲਬ 98 ਦੀ, ਇਹ ਵੀ 95 ਦੀ ਦੇ ਦਾਂਗੇ।
95,000 ਦੀ।
ਇਹ ਵੀ 95,000 ਦੇ ਦਾਂਗੇ। ਕੱਟੀ ਸੂਈ ਹੋਏ ਤੇ 1.57 ਦੀ ਵੇਚਦੀ ਦੀ ਆਰਾਮ ਨਾਲ।
ਚਲੋ ਧੰਨਵਾਦ। ਤੇ ਹਰਜਿੰਦਰ ਵੀਰੇ, ਆ ਆਪਣੀ ਮੱਝ ਦਾ ਕਿਹੜਾ ਸੂਆ?
ਵੀਰ ਜੀ ਦੂਜੇ ਸੂਏ ਸੂਣੀ ਜੀ।
ਦੂਜਾ ਸੂਆ ਸੂਣੀ ਆ।
ਹਾਂਜੀ ਜੀ, ਹਫਤਾ ਲੈ ਜੂ ਇਹ ਵੀ।
ਦਿਨ ਕਿੰਨੇ ਲੈ ਜੂ? ਹਫਤਾ ਲੈ ਜੂ। ਕਰਮ ਵਾਲੀ ਮੈਂਹ ਬਹੁਤ ਚੰਗੀ ਆ।
ਬਹੁਤ ਜ਼ਿਆਦਾ ਚੰਗੀ ਵੀਰ ਜੀ।
ਕਿਆ ਬਾਤ ਆ, ਲੇਵਾ ਭਾਂਡਾ ਸਿੰਗ ਸੁੰਗ।
ਇਹ ਵੀ ਨੀਲੀ ਦਾ ਪੱਖ ਰੱਖਦੀ ਪੂਰਾ ਵੇਖ। ਸੇਮ ਇੱਕੋ ਹੀ ਘਰ ਦੀਆਂ ਮਈਆਂ, ਇੱਕੋ ਜਿਹੀਆਂ ਜੀ,
ਹਾਂ ਵਾਕਈ ਸਿੰਗ ਸੁੰਗ ਹਨਾ, ਕਿਆ ਬਾਤ ਆ।
ਇੱਕੋ ਘਰੋਂ ਲਈਆਂ ਦੋਵੇਂ।
ਤੇ ਦੁੱਧ ਇਹਨੇ ਪਹਿਲੇ ਸੂਏ
ਪਹਿਲੇ ਸੂਏ ਇਹਨੇ ਵੀ 11 12 ਕਿਲੋ ਹੀ
11-12 ਕਿਲੋ ਦੁੱਧ ਪਾਇਆ ਸੱਜਣੋ ਇਹਨੇ ਵੀ, ਚੈੱਕ ਕਰੋ।
ਇੱਕੋ ਘਰੋਂ ਲਈਆਂ ਵੀਰ ਜੀ ਦੋਵੇਂ।
ਕਿਆ ਬਾਤ ਆ, ਲੇਵਾ ਸੱਜਣੋ ਬਹੁਤ ਖੋਲੂਗੀ ਇਹ ਵੀ ਮੈਂਹ, ਵੇਖਿਓ।
ਖੁੱਲੇ ਲੇਵੇ ਵਾਲੀਆਂ ਮਈਆਂ ਲਈਦੀਆਂ, ਅੱਖਰਾਂ ਮਈਆਂ ਲਈ।
ਹਾਂ, ਬਾਕੀ ਪਸ਼ੂ ਹਰ ਜਗ੍ਹਾ ਵਿਕ ਜਾਂਦਾ ਵੀਰੇ ਖੁੱਲੇ ਲੇਵੇ ਵਾਲਾ ਹਨਾ।
ਡੇਅਰੀ ਵਾਲੇ ਵੀ ਲੈ ਜਾਂਦੇ ਨੇ, ਫਿਰ ਘਰਾਂ ਵਾਲੇ ਵੀ ਲੈ ਜਾਂਦੇ ਨੇ।
ਹਾਂ, ਕੋਈ ਸ਼ੱਕ ਨਹੀਂ। ਦੂਜਾ ਸੂਆ ਸੂੰਦੀ ਆ ਸੱਜਣੋ, ਇੱਕ ਹਫਤਾ ਹਜੇ ਸੂਣ ਚ ਬਾਕੀ। ਤੇ ਚੰਗੀ ਮੈਂਹ ਆ, ਲੋਲੀ ਪੋਲੀ ਥੱਲਿਓਂ। ਤੇ ਆਹ ਤਾਂ ਮੈਂ ਤੁਹਾਨੂੰ ਤਸੱਲੀ ਇਹਦੀ ਕਰਾਤੀ ਸੀ। ਤੇ ਥਣਾ ਥੁਣਾ ਲੋ ਭਾਰ ਲੋ ਕੇ ਗਰੰਟੀ।
ਥਣਾ ਦੀ ਵੀਰ ਜੀ ਫੁੱਲ ਗਰੰਟੀ ਹੋਊ, ਭਾਰ ਦੀ ਗਰੰਟੀ ਹੋਊ।
ਚਲੋ ਧੰਨਵਾਦ।
ਕਿਸੇ ਤਰ੍ਹਾਂ ਦਾ ਵੀ ਕੋਈ ਨੁਕਸ ਹੋਏ ਡੰਗਰ, ਕੋਈ ਝੂਲੇ, ਕੋਈ ਦੰਦ ਨਾ ਹੋਏ, ਅਸੀਂ ਜ਼ਿੰਮੇਵਾਰੀ ਹੋਵਾਂਗੇ।
ਕਿਆ ਬਾਤ ਆ, ਪੱਕੇ ਕੰਮ।
ਕਈ ਡੰਗਰ ਵੇਖੋ ਝੂਲਦੇ ਨੇ, ਕੋਈ ਡੰਗਰ ਦੀ ਸਾਈਡ ਨਹੀਂ ਹੋਊਗੀ।
ਠੀਕ ਆ। ਤੇ ਰੇਟ ਇਹਦਾ ਸ਼ਾਹ ਜੀ?
ਵੀਰ ਜੀ ਮੁੱਲ 1.5, 92 ਦੀ ਦਾਂਗੇ।
ਠੀਕ ਆ,
ਹਾਂ ਨਾ ਮੈਂ
ਮੁੱਲ ਹੈਗਾ 1.5 ਤੇ 90 ਦੇ 2।
92 ਦੀ ਦੇ ਦਾਂਗੇ, 92 ਦੀ ਛੋਟ ਕਰਾਂਗੇ,
ਕਿਆ ਬਾਤ ਆ, 92,000 ਦੀ ਸੱਜਣੋ।
ਛੋਟ ਕਰਾਂਗੇ।
ਇੱਧਰ ਵੇਖੋ ਵਿਰਲਾ ਮੁਰਲਾ ਤੇ ਦੁੱਧ ਵਾਲੀ ਨਾੜ ਮੈਂ ਤੁਹਾਨੂੰ ਤਾਂ ਵਿਖਾਈ ਆ, ਪੱਕੀ ਆਉਂਦੀ ਵੇਖੋ ਰੱਸਾ।
ਬਹੁਤ ਜ਼ਿਆਦਾ ਚੰਗੀ ਮਹੀਂ ਵੀਰ ਜੀ।
ਵਾਕਿਆ ਹੀ ਵੀਰੇ ਕੋਈ ਸ਼ੱਕ ਨਹੀਂ।
ਵੀਰ ਜੀ ਆਹ ਦੋ ਗਿਫਟ ਹੀ ਆ।
ਅੱਛਾ,
ਆਹ ਤਾਂ ਆਪਾਂ ਤੋਕੜਾਂ ਦੇ ਭਾਅ ਦੇ ਦੇਣੀ ਜਮਾਂ।
ਇਹ ਝੋਟੀ ਕਿੰਨੇ ਦਿਨ ਲੈ ਜੂ?
ਦੂਜਾ ਸੂਆ ਝੋਟੀ ਆ, 10 12 ਦਿਨ ਲੈ ਜੂਗੀ, 15 ਵੀ ਲੈ ਸਕਦੀ ਹੈ।
10 ਦਿਨ ਖੜਦੀ।
ਚਲੋ ਉਹ ਤਾਂ ਆਪਦਾ ਗੈਸ ਲਾ ਲੇ ਯਾਰ ਅਗਲਾ ਹੈ,
ਵੱਧ ਲਓਗੇ 2-4 ਦਿਨ ਸਗੋਂ ਸਹੀ ਆ,
ਵਾਕਿਆ ਹੀ ਵੱਧ ਬਣ ਜੂ।
ਵੱਧ ਬਣੂਗੀ, ਨਾਲੇ ਮਾੜਾ ਮੌਸਮ ਥੋੜਾ ਬਦਲ ਜੂਗਾ।
ਹਾਂਜੀ, ਕਿਆ ਬਾਤ ਆ। ਵੇਖੋ ਸੱਜਣੋ, ਦੂਜਾ ਸੂਆ ਸੂੰਦੀ, ਥਣ ਬਹੁਤ ਕੰਮ ਦਾ, ਬਾਕੀ ਜੋ ਢਾਂਚਾ ਉਹ ਤੁਹਾਡੇ ਸਾਹਮਣੇ ਆ।
ਇੰਨੇ ਜਿਹਨੇ ਦੀ ਆਪਾਂ ਇਹ ਦੇ ਦੇਣੀ ਆ ਨਾ, ਇੰਨੇ ਦੀ ਤੋਕੜ ਮਹੀਂ ਔਖੀ ਮਿਲਦੀ ਆ।
ਹਾਂਜੀ, ਕਿਆ ਬਾਤ, ਠੀਕ ਆ।
ਹੁਣ ਤੁਸੀਂ ਹਿਸਾਬ ਲਾ ਲਓ ਕਿੰਨੇ ਦੀ ਦਾਂਗੇ।
ਇਹਨੇ ਸੱਜਰ ਆ ਜਾਣਾ, 10 ਦਿਨ ਪੱਠੇ ਪਾ ਕੇ ਸੱਜਰ ਹੋ ਜਾਣੀ ਹੈ ਨਾ।
ਹੋਰ ਵੀਰ ਜੀ 8-9 ਕਿਲੋ ਦੁੱਧ ਆਰਾਮ ਨਾਲ ਦੇ ਜਾਣਾ, 10 ਕਿਲੋ ਵੀ ਦੇ ਸਕਦੀ ਆ।
ਹਾਂ, ਦੇ ਦੂਗੀ 8-9
ਨੋਰਮਲ ਸੇਵਾ ਤੇ 8 ਕਿਲੋ ਦਊਗੀ ਰਾਮ 9 ਕਿਲੋ।
ਦੇ ਦੂਗੀ ਮੱਝ ਅਸਕਰ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਦੀ ਦੇਵਾਂਗੇ?
ਮੁੱਲ ਵੀਰ ਜੀ 62 ਕਰੀਏ, 65 ਕਰੀਏ, 55 ਦੀ,
ਹਾਂ,
55 ਦੇਵਾਂਗੇ।
55,000 ਦੀ ਹੈ।
55,000 ਦੀ ਝੋਟੀ ਦੇ ਦਾਂਗੇ।
55 ਚੋਂ ਕੋਈ ਪਿਆਰ ਮੁਹੱਬਤ?
ਕਰ ਦਾਂਗੇ ਮਾਰ ਤਾਨ, ਕੋਈ ਚੱਕਰ ਨਹੀਂ ਵੀਰੇ, ਖੁੱਲਾ ਹੀ ਕਰ ਦਿਆਂਗੇ।
ਕਿਆ ਬਾਤ, 55,000 ਚ ਸੱਜਰ ਮੈਂ ਹਰਜਿੰਦਰ ਵੀਰ ਕੋਲ।
ਵੀਰ ਜੀ ਆ ਨਗੀਨਾ ਇੱਕ ਦੇਣਾ ਫੇਰ ਆ ਜੀ।
ਕਿਆ ਬਾਤ ਹੈ।
ਕੱਟੀ ਦਾ ਨਾ ਵੀਰ ਜੀ ਘੱਟੋ ਘੱਟ ਮੈਨੂੰ 200 ਹੀ ਫੋਨ ਆ ਗਿਆ ਹੋਣਾ ਨੀਲੀ ਰਾਵੀ ਦਾ, ਤੇ ਕੋਈ ਕਹਿੰਦਾ ਕੱਟੀ ਲਿਆ ਕੇ ਜ਼ਰੂਰ ਦੋ ਵੀਰ, ਬੜਿਆਂ ਵੀਰਾਂ ਦੇ ਫੋਨ ਆ, ਨਹੀਂ ਨੰਬਰ ਰਹਿੰਦੇ ਚੇਤੇ।
ਨੀਲੀ ਰਾਵੀ ਦਾ ਉਹਦੇ ਮੈਨੂੰ ਵੀ ਫੋਨ ਆਏ, ਉਸ ਕੱਟੀ ਤੇਰੀ ਦੇ ਤਾਂ ਮੈਨੂੰ ਵੀ ਫੋਨ ਆਏ।
ਵੀਰ ਜੀ ਵੇਖੋ ਜਾਂਦੇ ਆ ਵੀਰ ਜੀ, ਫਲਣ ਵਾਲੀ ਝੋਟੀ ਆ ਨੀਲੀ ਦੀ ਇਹ ਵੀ,
ਕਿਆ ਬਾਤ ਹੈ,
ਠੰਡੀ ਸੀਲ, ਥਣ ਵੇਖੋ ਕਿਤੇ ਉਂਗਲ ਉਂਗਲ ਜਿਹੜਾ ਲੰਮਾ ਆ।
ਵਾਕਿਆ ਹੀ ਕਮਾਲ ਆ, ਕਿਆ ਬਾਤ, ਬਹੁਤ ਚੰਗੀ ਮੈਂਹ ਬਣੂਗੀ ਹਨਾ।
ਵੇਖੋ ਇੱਕ ਹੱਡੀ ਦੀ ਕੱਟੀ ਆ। ਸਿੰਘ ਵੀ ਵੇਖੋ ਐ ਨਗੀਨਾ ਲੱਗਾ ਕੋਕਾ ਹੀ।
ਹਾਂ, ਕਿਆ ਬਾਤ ਆ। ਇਹਦਾ ਮੰਨ ਕੇ ਚੱਲ ਵੀ ਤਿਆਰੀ ਆ ਬਣਨ ਦੀ ਹਨਾ,
ਬੰਨ ਵਾਲੀ ਹੈ ਵੀਰ ਜੀ, ਜਾਂਦਿਆਂ ਬਾਂਜੇ 2-4 ਦਿਨ ਠਹਿਰ ਕੇ ਬਾਂਜੇ।
ਬਣ ਜਾਣਾ ਇਹਨੇ ਕਰਮਾਂ ਵਾਲੀ ਨੇ, ਤੇ ਮੱਝ ਚੰਗੀ ਤਿਆਰ ਹੋ ਜੂਗੀ।
ਵੇਖੋ ਵੀਰ ਜੀ ਸੀਲ ਵੇਖੋ ਵੀਰ ਜੀ, 17-18 ਕਿਲੋ ਵਾਲੀ ਦੀ ਹੈ, ਗੁੱਦੀ ਫੂਕ ਨਹੀਂ ਲੈਂਦੇ ਆਪਾਂ। ਵੇਖੋ ਤੁਹਾਨੂੰ ਉਦਾਂ ਦੇ ਕੱਟੀਆਂ ਭਾਵੇਂ 100 ਇਕੱਠੀਆਂ ਕਰ ਲਈ ਸ਼ਾਮਾਂ ਨੂੰ।
ਕਿਆ ਬਾਤ ਆ ਯਾਰ, ਵਾਕਿਆ ਹੀ ਹਨਾ।
ਇਹ 17-18 ਕਿਲੋ ਵਾਲੀ ਮਹੀਂ ਦੀ ਕੱਟੀ ਆ,
ਝੋਲੀ ਝਾਲੀ ਬੜੀ ਚੰਗੀ ਕੱਟੀ ਦੀ, ਬਾਕੀ
ਬਹੁਤ ਜ਼ਿਆਦਾ ਵੀਰ ਜੀ ਚੰਗੀ, ਉਂਗਲ ਉਂਗਲ ਜਿਹੜੇ ਥਾਂ ਲੰਮੇ ਹਲੇ ਹੋਣੇ।
ਹੁਣੇ ਤੇ ਰੇਟ ਇਹਦਾ ਸ਼ਾਹ ਜੀ?
ਹਾਂਜੀ, ਉਹ ਉਧਰ ਵੀ ਵੀਰ ਜੀ ਗੱਲ ਕੀਤੀ ਵੀ ਲੈਣਾ ਦੇਣਾ ਆਪਾਂ ਕੱਖ ਨਹੀਂ ਹੈਗਾ। ਇਹ ਵੀਰ ਜੀ ਸੌਦਾ ਹੋਇਆ ਬੰਦਿਆਂ ਕੋ ਬਚਾਈ ਆ, ਦਰਗਾਬਾਦੋਂ ਲਈ ਪਾਸਟਰ ਕੋ, ਸਾਈ ਵੀ ਹੋਈ ਬੰਦੇ ਦੀ, ਮੈਂ ਕਿਹਾ ਮੈਂ ਘਰ ਰੱਖਣੀ ਆ।
ਅੱਛਾ, ਕਿਆ ਬਾਤ ਆ,
ਵੀ ਇਹ ਵੀਰ ਜੀ 28,000 ਦੀ ਦੇਣੀ, ਮੁੱਲ 30 ਕਰੀਏ 32 ਕਰੀਏ, 28,000 ਦੀ ਝੋਟੀ ਦੇਣੀ ਆ ਵੀਰ।
28,000 ਦੀ, ਕੋਈ ਚੱਕਰ ਨਹੀਂ ਵੀਰੇ, ਹੱਕ ਆ।
ਜਾਂਦੇ ਆ ਫਲਣ ਵਾਲੀ ਕੱਟੀ ਆ,
ਬਹੁਤ ਚੰਗੀ ਆ, ਵਜਨ 'ਚ ਵੀ ਚੰਗੀ ਆ ਕੱਟੀ,
ਮਤਲਬ ਵੀ ਆਹ ਵੇਖੋ ਇੱਕ ਹੱਡੀ ਦੀ ਕੱਟੀ, ਇੱਕ ਹੱਡੀ ਦਾ ਡੰਗਰ ਘੱਟ ਲੱਭਦਾ ਜੇ, ਤੁਹਾਨੂੰ ਪਤਾ ਹੀ ਆ।
ਵਾਕਿਆ ਹੀ ਬਹੁਤ ਚੰਗੀ ਮੈਂਹ ਬਣੂਗੀ, ਸੀਲ ਸਾਊ ਆ ਸੁਭਾਅ।
ਇੱਕ ਹੱਡੀ ਦੀ ਕੱਟੀ, ਅੱਖਾਂ ਵਾਲਾ ਚੱਡਾ ਲੱਗਣਾ ਵੇਖੋ, ਸੀਸ ਲੱਗਦੇ ਬੜੀ ਆ।
ਹਾਂ, ਬਟਨਾਂ ਵਾਲਾ ਹਨਾ।
ਹਾਂਜੀ ਹਾਂਜੀ,
ਇਹ ਸੀਗੇ ਪਸ਼ੂ ਸੱਜਣੋ 6 ਐਨੀਮਲ ਆ ਹਰਜਿੰਦਰ ਵੀਰ ਕੋਲੇ ਪਿੰਡ ਢੇਸੀਆਂ ਦੇ ਵਿੱਚ।
6
ਢੇਸੀਆਂ ਪਿੰਡ 55,000 ਚ ਹੀ, ਉਹ ਚੋਂ ਵੀ ਪਿਆਰ ਮੁਹੱਬਤ ਹਨਾ।
ਆਹ ਤੇ ਗਿਫਟ ਹੀ ਆ। ਵੇਖੋ ਅੱਖਾਂ ਵਾਲਾ ਚੱਡਾ ਲੱਗਾ ਇਹਨੂੰ ਵੀ, ਕਿਸੇ ਨੇ ਸਾਂਭੀ ਨਹੀਂ ਵੀਰ।
ਕਿਆ ਬਾਤ
ਉਹ ਵਹਿਮ 30,000 ਰੁਪਏ ਲਾਉਂਦੇ ਨੇ, 1500 ਕਿਰਾਇਆ ਪੈ ਜਾਣਾ।
ਹੈ।
ਉਧਰ ਗੱਲ ਕਰਨੀ।
ਠੀਕ ਹੈ ਵੀਰੇ, ਠੀਕ ਹੈ। ਲਓ ਵੀ ਸੱਜਣੋ, ਫੇਰ ਇੱਕ ਵਾਰੀ ਜਿਹੜਾ ਕੈਮਰਾ ਸਾਰੀਆਂ ਮਈਆਂ ਤੇ ਮੈਂ ਤੁਹਾਨੂੰ ਮਾਰ ਕੇ ਵਿਖਾਉਣਾ।
ਦੇਖੋ ਵੇਖੋ ਮੈਂ ਠੰਡੀ ਸੀਲ ਆ, ਉਹ ਨਹੀਂ ਕੰਮ ਹੈਗਾ ਬਿਨਾਂ ਬੱਚੇ ਤੋਂ ਬਹਿ ਜਾਓ ਥੱਲੇ,
ਮਈਆਂ ਕਰਮਾਂ ਵਾਲੀਆਂ, ਕਿਆ ਬਾਤ ਆ ਹਨਾ।
ਫੇਰ ਚਵਾਈ ਕਰਾ ਕੇ ਦਿਖਾ ਦੇਣੇ ਥੱਲੇ ਵੀ।
ਐ ਨਹੀਂ ਵੀ ਲੱਤ ਪੱਟ ਜੂਗੀ।
ਵੀਰ ਜੀ, ਮਾੜਾ ਮਾਲ ਲਈਦਾ ਹੀ ਨਹੀਂ ਆ।
ਕੱਢਦੀ ਨਾ ਮੋਰੀਆਂ ਧਰਤੀ 'ਚ, ਹਨਾ?
ਮਨੇਰੇ ਮੈਂ ਚੋਈ ਗਵਾਂਢੀ ਠਾਲ ਦਿੰਦੀ ਆ।
ਵਾਕਿਆ ਹੀ ਕਿਆ ਬਾਤ ਆ।
ਵੀ ਕਦਾ ਖਰਾਕ ਆਉਂਦਾ ਆ।
ਵਾਕਿਆ ਹੀ ਸਹੀ ਗੱਲ ਆ। ਲੋ ਵੀ ਸੱਜਣੋ, ਵੀਡੀਓ ਕਰ ਲਈ ਆਪਾਂ ਇਹ ਪਿੰਡ ਢੇਸੀਆਂ ਤੇ ਜ਼ਿਲ੍ਹਾ ਗੁਰਦਾਸਪੁਰ ਦੀ ਹਰਜਿੰਦਰ ਵੀਰ ਕੋਲੇ। ਤੁਹਾਡੇ ਪਿਆਰ ਦੀ ਬਦੌਲਤ ਦੁਬਾਰਾ ਤੇ ਏਦੂੰ ਪਿਆਰ ਦੀ ਬਦੌਲਤ ਅੱਗੇ ਫੇਰ। ਧੰਨਵਾਦ ਤੁਹਾਡਾ ਵੀਡੀਓ ਨੂੰ ਐਂਡ ਤੱਕ ਵੇਖਣ ਲਈ।